ਇਹ ਭਾਖੇ, ਪਦਮ ਪੁਰਾਣ ਤਾਪਣੀ ਆਖੇ।
ਤੇ ਇਹ ਗ੍ਰੰਥਾਂ ਦੇ ਵਿੱਚ, ਭਾਰਤੀ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਕਿ ਪੁਰਾਣਾਂ ਦੇ ਵਿੱਚ ਇਹ ਗਾਥਾ ਆਉਂਦੀਆਂ, ਤੇ ਇਹ ਗਿਆਨ ਦੀਆਂ ਗਾਥਾ ਨਹੀਂ ਗੀਆਂ, ਇਹ ਪੁਰਾਣਕ ਬਾਤਾਂ।
ਵਿਸ਼
ਤੇ ਪੁਰਾਣਕ ਬਾਤਾਂ ਨੂੰ ਗਿਆਨੀ ਨਹੀਂ ਮੰਨਦੇ। ਤੇ ਗਿਆਨੀ ਪੁਰਸ਼ਾਂ ਦਾ ਇੱਥੇ ਬੈਠਿਆਂ ਦਾ ਮਿਰਤ ਲੋਕ ਦੇ ਵਿੱਚ ਰਹਿੰਦਿਆਂ ਦਾ ਲੋਕ ਹੋਰ, ਤੇ ਮੁਕਤ ਪੁਰਸ਼ਾਂ ਦਾ ਲੋਕਾ ਅਲੋਕ, ਜਿੱਥੇ ਲੋਕ ਕੋਈ ਨਹੀਂਗਾ।
ਆਲੋ।
ਤੇ ਇਸ ਵਾਸਤੇ ਇਹ ਸਾਰਿਆਂ ਦੀ ਵਿਆਖਿਆ ਦੱਸਦੇ ਆ ਥੋੜੇ ਥੋੜੇ।
ਵਿਸ਼ਨੂੰ ਰੂਪ ਤੇ ਉਪਜ ਸਭ ਹੀ, ਪਰੇ ਭੀਰ ਜਾਚੇ ਤਾਹਿ ਤਬ ਹੀ।
ਤੇ ਵਿਸ਼ਨੂੰ ਦੇ ਸਾਰੇ ਕਰਦੇ ਆ ਉਪਾਸਨਾ ਤੇ ਕਹਿੰਦੇ ਆ ਵੀ ਇਹ ਜਾਗਦਾ ਸਦਾ।
ਵਿਵਿਧ ਵੇਸ ਕੋ ਧਾਰ ਅਵਤਾਰਾ, ਸਭ ਦੇਵਨ ਕੋ ਦੇ ਸਹਾਰਾ।
ਤੇ ਕਈ ਕਹਿੰਦੇ ਆ ਵੀ ਗਣੇਸ਼ ਸਭ ਤੋਂ ਵਧੀਆ ਹੈ, ਤੇ ਕਿਉਂਕਿ ਸਾਰਿਆਂ ਨੂੰ ਸਹਾਰਾ ਦਿੰਦਾ ਤੇ ਸਾਰੇ ਉਪਾਸਨਾ ਕਰਦੇ ਹਨ।
ਜਾਤੇ ਤਾਂ ਕੀ ਕੀਏ ਪੂਜਾ, ਵਿਸ਼ਨੂੰ ਸਮਾਨ ਨ ਸੇਵੀਏ ਨਹੀਂ ਦੂਜਾ।
ਤੇ ਕਈ ਆਦੇ ਇਹਨਾਂ ਦੇ ਲੱਗੋ ਤੇ ਕਈ ਆਦੇ ਯਾਰ ਵਿਸ਼ਨੂੰ ਦੇ ਸਮਾਨ ਦੂਜਾ ਕੋਈ ਦੇਵਤਾ ਨਹੀਂ।
ਵਿਸ਼ਨੂੰ ਭਗਤ ਸਿਵ ਉੱਤਮ ਕਹੀਏ, ਤੋ ਵੀ ਸੇਵੀਐ ਸਰੂਪ ਨ ਲਈਏ। ਰੂ ਵਿਸ਼ਨੂੰ ਭਗਤ ਸਿਵ ਉੱਤਮ ਕਹੀਏ, ਤੋ ਵੀ ਸੇਵੀਐ ਸਰੂਪ ਨ ਲਈਏ।
ਫੇਰ ਪੜ। ਤੇ ਕਈ ਕਹਿੰਦੇ ਆ ਕਿ ਸ਼ਿਵ ਭਗਤ ਹੈ, ਵਿਸ਼ਨੂੰ ਭਗਤ ਹੈ, ਉੱਤਮ ਕਹਿੰਦੇ ਆ, ਤੇ ਦੇਵੀ ਦੇ ਸਰੂਪ ਨੂੰ ਉਹ ਵੀ ਨਹੀਂ ਪਹੁੰਚ ਸਕਦੇ ਕਿਉਂਕਿ ਆਦੇ ਦੇਵੀ ਅੱਗੇ ਹੈ।
ਰੂਪ ਅਮੰਗਲ ਸਿਵ ਕੋ ਸਭ ਸਮ, ਧਿਆਨ ਕਰੇ ਨਹੀਂ ਤਾ ਕੋ ਯੋ ਹਮ।
ਤੇ ਕਈ ਸ਼ਿਵ ਦਾ ਧਿਆਨ ਧਰਦੇ ਆ, ਤੇ ਕਈ ਵੇਖੋ ਕਿ ਬਾਣੀ ਦੇ ਵਿੱਚ ਵੀ ਇਹ ਇਹਨਾਂ ਦੇ ਨਾਂ ਆਉਂਦੇ ਆ।
ਸਭ
ਤੇ ਬਾਣੀ ਵਾਲਿਆਂ ਸੰਤਾਂ ਨੇ ਵੀ ਲਿਖਿਆ ਕਿ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਤੇ ਬਲਦ ਚਰੇ ਡਮਰੂ ਟਮਕਾਵੈ, ਤੇ ਮਹਾਮਾਈ ਕੀ ਪੂਜਾ ਕਰੈ, ਤੇ ਨਰ ਤੇ ਨਾਰ ਹੋਏ ਅਵਤਰੈ।
ਪੂਜਾ ਕਰੇ
ਤੇ ਇਹ ਦੋ ਵੱਡੀ ਇਹ ਵੀ ਖੰਡਨ ਮੰਡਣੀ ਹੈ, ਜਿਵੇਂ ਇਹ ਗ੍ਰੰਥ ਹੈ ਵੀ ਜਿਹੜਾ ਮਹਾਮਾਈ ਦੀ ਪੂਜਾ ਕਰਦਾ ਹੈ ਤੇ ਉਹ ਨਰ ਤੋਂ ਨਾਰੀ ਰੂਪ ਹੋ ਜਾਂਦਾ, ਤੇ ਇਵੇਂ ਇਹ ਕਹੀ ਜਾਂਦੇ ਹਨ।
ਖੰਡਰ ਉਹੀ ਹੈ। ਰਾਖ ਡੰਬਰੂ ਗਜ ਚਰਮ ਕਪਾਲਾ, ਧਾਰੇ ਆਪ ਕਹੇ ਕਰੇ ਨਿਹਾਲਾ।
ਤੇ ਅਖੇ ਉਹ ਧਿਆ ਸਭ ਨੂੰ ਜਿਹੜਾ ਉਹਨੂੰ ਧਾਰਨ ਕਰਦਾ, ਨਿਹਾਲ ਕਰ ਦਿੰਦਾ, ਤੇ ਕਪਾਲੀ ਖਪਰਾ ਹੱਥ 'ਚ ਲੱਗਿਆ ਪੜਿਆ ਹੋਇਆ ਤੇ ਡਮਰੂ ਟਮਕਾਉਂਦਾ ਫਿਰਦਾ ਹੈ।
ਤਾ ਕੋ ਪੂਤ ਗਣੇਸ਼ ਜੋ ਤੈਸੇ, ਰੂਪ ਵਿਲੱਖਣ ਨਰ ਪਸ਼ੂ ਜੈਸੋ।
ਤੇ ਉਹਦਾ ਪੁੱਤਰ ਹੈ ਗਣੇਸ਼, ਤੇ ਜਿਹਦਾ ਸਰੂਪ ਹੀ ਵਿਲੱਖਣ, ਨਾ ਕੋਈ ਨਰ ਕਹਿ ਸਕਦੇ ਤੇ ਪਸ਼ੂਆਂ ਵਰਗਾ ਹੈ।
ਸ਼ਰਤ ਧਰਤ ਨਾ ਸੱਠ ਹੱਟ ਤੇ ਧਿਆਵਤ ਜੋ ਦੇਵੀ, ਤਾਂ ਸਮ ਰੂਪ ਧਾਰਤ ਤੇ ਸੇਵੀ।
ਤੇ ਇਸੇ ਤਰ੍ਹਾਂ ਇਹ ਤੋਂ ਕਹਿੰਦੇ ਆ ਵੀ ਕਈ ਦੇਵੀ ਦਾ ਵੀ ਬਈ ਧਿਆਨ ਧਰਦੇ ਆ, ਤੇ ਉਹ ਦੇਵੀ ਦੀ ਵੀ ਬਾਤ ਹੁਣ ਅੱਗੇ ਬਤਾਉਂਦੇ ਥੋੜੀ ਬਹੁਤੀ।
ਹੁਣ ਤੀਆ ਨਿੰਦਤ ਆਸੁਚੀ ਨਾ ਪਵਿੱਤਰਤਾ, ਔਗੁਣ ਗਿਣੇ ਨਾ ਜਾਵਤ ਵਿਚਿੱਤਰਤਾ।
ਤੇ ਉਹਦੀ ਵੀ ਵਿਚਿੱਤਰਤਾ ਹੈ, ਆਸਣ ਆਚਾਰਜ ਹੈ, ਕਿਵੇਂ ਹੈ ਕਿਵੇਂ ਦੇ ਕਿਦੇ। ਤੇ ਹੁਣ ਸਾਡੇ ਸਮਝ ਲਓ ਵੀ ਆਉਂਦੀਆਂ ਕਿ ਸਾਡੀ ਇੱਕ ਭਾਰਤੀ ਪਰੰਪਰਾ ਹੈ, ਤੇ ਪਰੰਪਰਾ ਤਾਂ ਟੁੱਟ ਚੁੱਕੀ ਆ ਭਾਰਤੀ ਅੱਜ। ਤੇ ਅੱਗੇ ਸੀਗਾ ਕਿ ਵੀ ਜਿਹੜਾ ਇੱਕ ਤਾਂ ਵਾਲ ਖੁੱਲਾ,
ਹਾਂ, ਬਹੁਤ ਮਾੜਾ ਕਹਿੰਦੇ।
ਤੇ ਉਹ ਨਿਸ਼ਾਨੀ ਸੀ ਜਿਹਦਾ ਪਤੀ ਸਿਰ ਤੋਂ ਖਤਮ ਹੋ ਚੁੱਕਿਆ, ਤੇ ਉਸ ਲੜਕੇ ਨੂੰ ਵਾਲ ਖੁੱਲੇ ਦੱਸਦੇ ਸੀ ਇਹ ਦੇਖ ਕੇ ਵੀ ਜਿਹਨੂੰ ਮੈਂ ਉਹ ਪੱਟ ਵਿਖਿਆਂ ਮੀਂਡੀਆਂ ਗਵਾਉਂਦੇ ਸੀ, ਫਿਰ ਉਹ ਖੋਲ ਦਿੰਦੇ। ਤੇ ਉਹ ਨਿਸ਼ਾਨੀ ਸੀਗੀ ਵੀ ਇਹ ਵਿਧਵਾ ਜਿਹੜੇ ਕਈ ਨਾਮ ਰੱਖੇ ਆ। ਤੇ ਹੁਣ ਉਹਦੀ ਮਹਿਮਾ ਕਿ ਜਿਹਦੇ ਸਦਾ ਖੁੱਲੇ ਆ, ਤੇ ਰੰਗ ਰੂਪ ਉਹ ਲੜਕੀ ਬਣਾ ਸਕਦੀ ਸੀ ਜਿਹਦੀ ਸ਼ਾਦੀ ਹੋ ਗਈ।
ਉਹ ਸਦਾ ਹੀ।
ਤੇ ਉਸ ਦਿਨ ਤੋਂ ਉਹਦੇ ਮਹਿੰਦੀ ਰੰਗ ਦੇ ਤੇ ਲੋਕ ਪਰੰਪਰਾ ਚਾਹਦੇ ਸੀ ਵੀ ਹਮ ਕਾ ਮਿੱਤਰ ਆਪਣਾ ਯਾਰ ਹੁਣ ਤੈਨੂੰ ਕੁੜੀ ਦੇ ਹੱਥ ਪੀਲੇ ਕਰ ਦੇਣੇ ਚਾਹੀਦੇ। ਇਹ ਲੋਕ ਲੋਕ ਗਾਥਾ। ਤੇ ਮਤਲਬ ਆ ਵੀ ਲੜਕੀ ਨੂੰ ਵਿਆਹ ਦੇਣਾ ਚਾਹੀਦਾ, ਤੇ ਵਿਆਹ ਤੋਂ ਪਹਿਲਾਂ ਉਹ ਮਹਿੰਦੀ ਨਹੀਂ ਸੀ ਲਾਉਂਦੇ।
ਹੂੰ।
ਤੇ ਲੰਘ ਗਏ ਲੋਕ ਸਭ ਲੰਘ ਗਏ, ਆਦੇ ਕੌਣ ਹੈ?
ਇਹ
ਤੇ ਨਨਾਣ ਤੇ ਭਰਜਾਈਆਂ ਕੁੜੀਆਂ ਜਾਂਦੀਆਂ, ਤੇ ਕੋਈ ਪਹਿਚਾਣ ਨਹੀਂ ਸਕਦਾ ਵੀ ਵਹੁਟੀ ਕਿਹੜੀ ਹੈ ਤੇ ਨਨਾਣਾਂ ਕਿਹੜੀਆਂ।
ਆ ਪਤਾ ਨਾ
ਤੇ ਸੰਤ ਬੁਲਾਸ ਰਾਏ ਨੇ ਨਣੰਦ ਦਾ ਅਰਥ ਇਹ ਕੀਤਾ ਕਿ ਜਿਸ ਕੋ ਭਾਬੀ ਸੇ ਕਭੀ ਵੀ ਆਨੰਦ ਨਾ ਹੋਵੇ ਤੇ ਉਹਦਾ ਨਾਂ ਨਣੰਦ।
ਨਾ ਕਦੇ ਆਨੰਦ ਨਹੀਂ ਹੋਵੇ।
ਤੇ ਇਹ ਆਵੇ ਕਦੇ ਨਣਦ ਕਦੇ ਖੁਸ਼ ਨਾ ਹੋਵੇਗੀ ਭਰਜਾਈ ਤੇ, ਭਾਵੇਂ ਟੁੱਟ ਕੇ ਮਰ ਜੇ। ਤੇ ਇਹ ਸਾਰੇ ਹੈਗੇ ਆ। ਤੇ ਦੇਵੀਆਂ ਸੀਗੀਆਂ, ਤੇ ਦੇਵੀਆਂ ਮੈਨੂੰ ਉੱਤਰ ਦਿਓ।
ਹੂੰ।
ਤੇ ਮੈਂ ਆਖਿਆ ਵੀ ਜੇ ਤਾਂ ਮੇਰੇ ਹਿਸਾਬ ਚ ਹੋਇਆ ਤਾਂ ਦੱਸ ਤੂੰ, ਨਹੀਂ ਕੋਈ ਜ਼ਰੂਰੀ ਨਹੀਂ। ਤੇ ਉਹਦਾ ਵੀ ਇਹ ਦੇਵੀਆਂ ਤੇ ਇਹਨਾਂ ਨੂੰ ਭੂਆ ਆਖਣਾ ਚਾਹੀਦਾ, ਕਿਉਂਕਿ ਲੜਕੀਆਂ ਤੇ ਮਾਤਾ ਕਿਉਂ ਆਂਹਦੇ ਆ? ਤੇ ਮੈਂ ਆਖਿਆ ਵੀ ਮੇਰੇ ਇਹ ਵਿਗਿਆਨ ਤੋਂ ਬਾਹਰ ਹੈ ਗੱਲ। ਤੇ ਉਹ ਵੀ ਉਹਨਾਂ ਦੇ ਐ ਹਾਰ ਸ਼ਿੰਗਾਰ ਲਾਏ ਆ ਜਦੋਂ, ਤੇ ਭਾਰਤੀ ਸੰਸਕ੍ਰਿਤੀ ਇਹ ਲੜਕੀਆਂ ਨੂੰ ਐਸੇ ਹਾਰ ਸ਼ਿੰਗਾਰ ਕਰਨ ਦੇ ਆਗਿਆ ਨਹੀਂ ਦਿੰਦੇ। ਤੇ ਅੱਜ ਸਾਰਿਆਂ ਨੇ ਇਹ ਸਾਰੇ ਤੋੜਤੇ ਆ ਨੇਮ ਨਿਯਮ, ਤਾਂ ਚਲੋ ਤਾਂ ਕਹਿਣ ਦਾ ਨਹੀਂ, ਤੇ ਉਹ ਕਹਿੰਦੇ ਤਾਂ ਕਹਿਣਾ ਪਿਆ ਕਿ ਗ੍ਰੰਥ ਇੱਥੇ ਚੱਲਦਾ, ਤੇ ਗ੍ਰੰਥ ਦੇ ਵਿੱਚ ਦੇਵੀਆਂ ਦੇ ਵੀ ਬਾਈ ਬੜੇ ਹਾਰ ਸ਼ਿੰਗਾਰ ਲਾਏ ਆ। ਤੇ ਫਿਰ ਕੀ ਕਰੂਗਾ ਕੋਈ? ਤੇ ਫਿਰ ਲੋਕਾਂ ਨੇ ਹਾਰ ਕੇ ਉਹਨਾਂ ਦੇ ਵੀ ਕਈ ਰੂਪ ਰੇਖਾ ਨੂੰ ਵੇਖੋ ਰੀਝਦੇ ਆ, ਤੇ ਕਈ ਉਹਨਾਂ ਦੇ ਡਿਜ਼ਾਈਨ ਬਣਾਉਂਦੇ ਆ। ਤੇ ਇੱਥੋਂ ਚੱਲਦਾ ਹੈ ਕਿ ਵੀ ਇਹ ਉਹਨਾਂ 'ਚ ਕੋਈ ਨਹੀਂ ਆ ਰਿਹਾ ਕਿ ਜਿਹਦੇ ਬਾਰੇ ਉਹਦਾ ਪ੍ਰਸ਼ਨ ਆ ਵੀ ਇਹੋ ਜਿਹਾ ਕੌਣ ਹੈ ਕਿ ਜਿਹੜਾ ਸੌਂਦਾ ਹੈ ਤੇ ਨਾ ਜਾਗਦਾ ਹੈ।
ਕਥਨ
ਤੇ ਚਲੋ ਅੱਗੇ।
ਹਾਂਜੀ। ਕਪਟ ਕੂਟ ਕੋ ਆਕਰ ਕਹੀਏ, ਪਰਾਧੀਨ ਨਿਜ ਤੰਤਰ ਨਾ ਲਈਏ। ਐਸੋ ਰੂਪ ਜੋ ਚਾਹੀਏ ਜਾ ਕੋ, ਸੋ ਸੇਵਕ ਨਰ ਖਰ ਸਮ ਤਾ ਕੋ।
ਤੇ ਇਹੋ ਜਿਹੇ ਰੂਪਵਾਨ ਨੂੰ ਆ ਵੀ ਜਿਵੇਂ ਅੱਜ ਕੱਲ੍ਹ ਤੇ ਇੱਥੇ ਅਸੀਂ ਮੈਂ ਕਿਸੇ ਦਾ ਬਈ ਨਾਂ ਕਿਉਂ ਲਵਾਂ, ਤੇ ਫਿਰ ਤੁਸੀਂ ਆਪ ਹੀ ਲਾਉਂਗੇ ਜਿਹੜੇ ਕੋਈ ਚੈਨਲ ਵੇਖਦੇ ਸੁਣਦੇ ਆ।
ਦੇਵੀ ਦੇਵੀ ਦਾ ਦੱਸਿਆ ਸ਼ਕਤੀ।
ਤੇ ਇਹ ਰਹਿ ਗਿਆ ਕਿ ਵੀ ਜਿਹੜਾ ਕਿਸੇ ਨੇ ਕਥਾ ਕਰਨੀ ਹੈ, ਤੇ ਜਿਹੜਾ ਕਿਸੇ ਨੇ ਮਾਈਆਂ ਬੀਬੀਆਂ ਵੀ ਸਾਡੇ ਲੜਕੀਆਂ ਕਥਾ ਵਾਰਤਾ ਕਰਦੀਆਂ, ਤੇ ਉਹਨਾਂ ਨੂੰ ਕਥਾ ਕਰਨ ਵਾਲਿਆਂ ਨੂੰ ਵੀ ਬਹੁਤੀਆਂ ਨੂੰ ਤੇ ਪਾਰਲਰਾਂ ਦੇ ਵਾਲ ਸੂਤ ਕਰਾ ਕੇ ਆਉਣੇ ਪੈਂਦੇ ਆ। ਤੇ ਫਿਰ ਵਾਲ ਸੂਤ ਕਰਾਉਣ ਦਾ ਮਤਲਬ ਹੈ ਤੇ ਅੱਧੇ ਇੱਕ ਪਾਸਾ ਮੂਹਰੇ ਛੱਡੋ ਤੇ ਇੱਕ ਪਾਸਾ ਪਿੱਛੇ ਛੱਡੋ। ਤੇ ਜਿਹੜੀਆਂ ਲੜਕੀਆਂ ਬਈ ਕੋਈ ਨੌਕਰੀ ਕਰਦੀਆਂ ਤੇ ਕਈ ਹੋਰ ਕਰਤੱਬਾ ਕੋਈ ਸਹਿੰਦਿਆਂ ਪੁੱਜਦਿਆਂ ਕਰਾਂਦੀਆਂ, ਤੇ ਫਿਰ ਉਹ ਆਖਣਗੀਆਂ ਜੇ ਆਮ ਵਰਗੀ ਮੈਂ ਆ ਤਾਂ ਫਿਰ ਮੇਰੀ ਮਹਿਮਾ ਕਾਹਦੀ ਹੈ? ਤੇ ਉਹ ਤਾਂ ਕਰਨ ਤੇ ਜਿਹੜੀਆਂ ਸਾਧੂ ਹੀ ਹੋ ਗਈਆਂ ਤੇ ਕਥਾ ਵਾਰਤਾ ਸੁਣਾਉਂਦੇ ਆ ਤੇ ਉਹ ਵੀ ਡਿਜ਼ਾਈਨ ਕੱਢਦੀਆਂ, ਤੇ ਦੁਨੀਆ ਦੇ ਹਿਰਦੇ 'ਚ ਵੀ ਇਹ ਧੁੱਸ ਗਿਆ ਕਿ ਜਿਹਦਾ ਰੂਪ ਨਹੀਂ ਮੋਹੰਦਾ ਤੇ ਉਹਦੀ ਕਥਾ ਵਾਰਤਾ ਨਹੀਂ ਸੁਣਦੇ।
ਹਾਂ
ਤੇ ਪਹਿਲਾ ਰੂਪ ਮੋਹਿਤ ਹੋਣਾ ਚਾਹੀਦਾ, ਤੇ ਪਏ ਫੇਰ ਕਥਾ ਸੁਣਾਓ, ਤੇ ਦੁਨੀਆ ਨੇ ਵੀ ਉਹ ਕਰਤੀ ਤੇ ਲੀੜੇ ਲਾੜੇ ਪ੍ਰੈਸ ਕਰਕੇ। ਤੇ ਜਿਹੜੇ ਸਾਡੇ ਸਾਧੂ ਸੀਗੇ ਤੇ ਉਹ ਸਾਰੇ ਨਾ ਕੋਈ ਲੀੜਾ ਪ੍ਰੈਸ ਕਰਦਾ ਸੀ। ਇਹ ਤਾਂ ਸਿੱਖਾਂ ਨੇ ਚਲਾਏ ਐ ਤੇ ਹਿੰਦੂਆਂ ਦੇ ਅਮੀਰਾਂ ਨੇ ਚਲਾਏ ਐ। ਤੇ ਹਿੰਦੂ ਵੀ ਮਾੜੇ ਜਿਹੇ ਪਾਉਂਦੇ ਸੀਗੇ ਧੋਤੀ, ਤੇ ਬਈ ਉਹ ਵੀ ਮਹਿੰਗੀਆਂ ਪਾਉਂਦੇ ਹੁਣ, ਪੰਡਤ ਕਿਉਂ ਪਾਉਂਦੇ ਆ? ਤੇ ਸਿੱਖ ਪੰਥ ਦੇ ਜਿਹੜੇ ਆ ਉਹ ਆਂਹਦੇ ਵੀ ਫਿਰ ਤੇ ਸੌ ਬੰਦਾ ਦੋ ਸੌ ਬੰਦਾ ਪੰਡਾਲ 'ਚ ਮੇਰੀ ਕਥਾ ਸੁਣਦਾ, ਤੇ ਜੇ ਮੇਰੇ ਉਹੋ ਜਿਹੇ ਲੀੜੇ ਐ, ਤੇ ਇੱਕ ਕੱਲ ਵੇਖੇ ਸੀ ਮੇਰੀ ਪਗੜੀ ਵਰਗੇ ਉਹਨਾਂ ਨੇ ਨਵੇਂ ਤਿੰਨ ਚਾਰ ਬੈਠੇ ਕਾਲਾ ਕੁੜਤਾ ਤੇ ਸਾਰਿਆਂ ਦੇ ਸਿਰ ਤੇ ਉਹ ਜਾਂ ਤੇ ਉੱਤੋਂ ਦੀ ਸਾਫੇ ਸੀ। ਮੈਂ ਕਿਹਾ ਬਈ ਇਹ ਵੀ ਕਿਸੇ ਪ੍ਰੇਮੀ ਨੇ ਨਵਾਂ ਪ੍ਰੇਮ ਕੱਢਤਾ ਹੋਊਗਾ। ਤੇ ਲੋਕ ਵੀ ਕੀ ਕਰਨ, ਲੋਕਾਂ ਦੇ ਪਹਿਲਾਂ ਸਾਨੂੰ ਮੋਹਿਤ ਕਰੋ ਤੁਸੀਂ,
ਆਹ
ਤੇ ਫੇਰ ਸੁਣਨ ਨਾਲ ਕੋਈ ਨਹੀਂਗਾ। ਤੇ ਇਹ ਪਰੰਪਰਾ ਹੀ ਤੁਰੀ ਆਉਂਦੀ ਹੈ। ਤੇ ਆ ਰਾਮਲੀਲਾ ਕਰਦੇ ਤੇ ਘਸਾ ਘਸਾ ਕੇ ਪਾਊਡਰ ਜੇ ਉਹ ਪੱਥਰ ਤੇ, ਤੇ ਫਿਰ ਉਹ ਲੇਪ ਕਰਦੇ ਤੇ ਲੀੜੇ ਕਰਦੇ, ਮੁੱਢ ਤੋਂ ਹੀ ਤੁਰੀ ਆਉਂਦੀ ਹੈ। ਤੇ ਇਹ ਗੁਰੂਆਂ ਨੇ, ਇਹ ਸਾਰੇ ਸਿੱਖਾਂ ਨੇ ਤੇ ਗੁਰੂ ਲੋਕਾਂ ਦੇ ਸੀ ਵੀ ਸਾਦਾ ਜੀਵਨ ਬਤੀਤ ਕਰੋ। ਤੇ ਬਾਈ ਅੱਜ ਕੌਣ ਕਰਦਾ ਵੀ ਮੈਨੂੰ ਤਿਆਰ ਹੋ ਲੈਣ ਦੇ, ਵੀ ਤਿਆਰ ਕੀ ਹੈ? ਤੇ ਇਹ ਇੱਥੇ ਆ ਜਾਓ ਵੀ ਐਵੇਂ ਦੇਵੀਆਂ ਦੇ ਬਈ ਡਿਜ਼ਾਈਨ ਬਣ ਗਏ ਤੇ ਉਵੇਂ ਕਥਾ ਵਾਰਤਾ ਵਾਲਿਆਂ ਦੇ ਬਣ ਗਏ, ਤੇ ਸਾਡੇ ਵਰਗਿਆਂ ਦੇ ਮੋਹਿਤ ਨਹੀਂ ਅਸੀਂ ਕਿਸੇ ਨੂੰ ਕਰਦੇ। ਤੇ ਕੁਛ ਕੁਛ ਅਸੀਂ ਵੀ ਪਗੜੀ ਚਿਣ ਲਈ, ਮਾੜੇ ਜਿਹੇ ਲੀੜੇ ਪਾ ਲਏ ਵੀ ਲੋਕ ਮੋਹਿਤ ਆਂਹਦੇ ਸੋਹਣਾ ਲੱਗਣਾ ਚਾਹੀਦਾ, ਤੇ ਸਿਆਣੇ ਲੱਗਣ ਦਾ ਕੋਈ ਮਤਲਬ ਨਹੀਂ। ਤੇ ਸੈਂਕੜੇ ਲੋਕ ਕਥਾ ਸੁਣਨ ਜਾਂਦੇ ਆ ਵੀ ਤੁਹਾਨੂੰ ਸਿਆਣਾ ਲੱਗਿਆ, ਤੇ ਫਿਰ ਬੋਲਿਆ ਤਾਂ ਬਹੁਤ ਚੰਗਾ, ਤੇ ਕੀ ਬੋਲਿਆ ਕਾਸੇ ਦਾ ਪਤਾ ਨਹੀਂ। ਤੇ ਰੂਪ ਵੇਖ ਵੇਖ ਕੇ ਸਾਰੇ ਆਉਂਦੇ। ਤੇ ਸਾਰੇ ਬਾਣੀ ਦੇ ਵਿੱਚ ਵੀ ਇਹ ਕਹਿਣਾ ਪਿਆ ਕਿ ਦਰਬ ਸੰਚ ਸੰਚ ਰਾਜੇ ਮੋਏ, ਤੇ ਗੜਲੇ ਕੰਚਨ ਭਾਰੀ, ਤੇ ਵੇਦ ਪੜ੍ਹੇ ਪੜ੍ਹ ਪੰਡਤ ਮੋਏ, ਤੇ ਰੂਪ ਦੇਖ ਦੇਖ ਨਾਰੀ।
ਰਾਰੀ।
ਉਹ ਰੂਪ ਮੋਹਿਤ ਰਹੀ। ਹੁਣ ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਗੱਲ ਬਾਣੀ ਦੀ ਦੱਸਦਾ ਵੀ ਬਾਣੀ ਚ ਵੀ ਕਿਹਾ ਕਿ ਪੰਡਤਾ ਸ਼ਲੋਕ ਸੁਣਾਓ ਦਵਾ ਦਵ, ਤੇ ਉਹਨੂੰ ਸ਼ਬਦ ਦੇ ਪ੍ਰਭਾਵ ਹੇਠ ਦੱਬ ਦਿਓ ਸਰੋਤੇ ਨੂੰ।
ਸਰੋਤਾ ਸਿਰ ਨਾ ਚੱਕ ਜੇ ਤੇ ਗਾਉਣ ਵਾਲੇ ਐਸੀ ਆਵਾਜ਼ ਲਾਓ ਉੱਚੀ ਕਿ ਕੋਈ ਤੁਹਾਡੀ ਆਵਾਜ਼ ਦੇ ਪ੍ਰਭਾਵ ਹੇਠ ਸਭ ਦੱਬੇ ਜਾਣ। ਤੇ ਗਾਉਣ ਵਾਲਿਆਂ ਨੇ ਪੰਜ ਪੰਜ ਢੋਲ ਵਾਲੇ ਲਾਏ ਆ ਕਿ ਐਸਾ ਢੋਲ ਵਜਾਓ ਜ਼ੋਰ ਜ਼ੋਰ ਨਾਲ ਤੇ ਜਿਹੜੇ ਬਾਹਰ ਸੁਣਦੇ ਹੋਣ ਉਹ ਤੁਹਾਡੇ ਢੋਲ ਦੀ ਆਵਾਜ਼ ਹੇਠ ਦੱਬੇ ਜਾਣ ਤੇ ਸ਼ਬਦ ਮੋਹਿਤ ਹੋ ਜਾਂਦੇ ਸਾਰੇ ਲੋਕ। ਤੇ ਅੱਗੇ ਆ ਗਿਆ ਕਥਾ ਵਾਰ ਹੋ ਜਾਓਗੇ। ਤੇ ਕਿਉਂਕਿ ਸਾਰੀ ਦੁਨੀਆ ਸ਼ਬਦ ਮੋਹਿਤ ਹੈ, ਕੋਈ ਅਰਥ ਮੋਹਿਤ ਕੋਈ ਨਹੀਂਗਾ। ਤੇ ਜਦੋਂ ਸ਼ਬਦ ਸੁਣਾਉਂਦਾ ਤੁਸੀਂ ਸ਼ਬਦ ਦੇ ਹੇਠਾਂ ਤੇ ਦੱਬੇ ਜਾਂਦੇ ਵੀ ਬੱਲੇ ਬੱਲੇ ਹੰਸਰਾਜ ਨੇ ਕਮਾਲ ਕਰਤੇ। ਮੁਹੰਮਦ ਉਹਨੇ ਕਿ ਜਿਹੜਾ ਸਕੀ ਵੱਜਦਾ ਤੌਰੇ ਜਿਹੇ ਵਾਲਾ ਚਿੱਟੀ ਪੱਗ ਰੱਖਦਾ ਤੇ ਉਹਨੇ ਕਮਾਲ ਕਰਤੇ। ਤੇ ਉਹ ਲੜਕੀ ਨੇ ਤਾਂ ਬਈ ਕਿਆ ਨਿਹਾਲ ਹੀ ਕਰਤੇ। ਤੇ ਮਤਲਬ ਕਿ ਇਹ ਜਿੰਨੇ ਗਾਣੇ ਵਜਾਣੇ ਐ ਤੇ ਇਹ ਸ਼ਬਦ ਮੋਹਿਤ ਹੈ ਮਨੁੱਖ, ਤੇ ਸ਼ਬਦ ਮੋਹਿਤ ਦੇ ਅਰਥ ਉਹਦਾ ਕੋਈ ਨਹੀਂਗਾ, ਅਰਥ ਨਹੀਂ ਵਿਚਾਰਦਾ। ਤੇ ਅਰਥ ਤਾਂ ਵੇਦਾਂਤ ਹੈ ਕਿ ਜਿਹਦਾ ਬੋਰੇ ਸ਼ਬਦ ਬੋਲਦਾ ਉਹ ਅਰਥ ਹਾਜ਼ਰ ਨਾਜ਼ਰ ਹੈ।
ਆਪਣਾ
ਤੇ ਕੋਈ ਸੁਣਾਤੀ ਸੱਸੀ ਪੁੰਨੂ, ਤੇ ਕੋਈ ਜਾਣਦਾ ਨਹੀਂ ਕੌਣ ਸੱਸੀ ਤੇ ਕੌਣ ਪੁੰਨੂ, ਕੌਣ ਮਿਰਜ਼ਾ ਸਾਹਿਬਾਂ, ਕੌਣ ਰਾਂਝਾ ਤੇ ਕੌਣ ਹੀਰ, ਤੇ ਕਿੱਥੇ ਰਹਿੰਦੇ, ਕੀ ਖਾਂਦੇ ਆ। ਤੇ ਜਿਹਦੀ ਬਾਤ ਇਹ ਕਰਦਾ ਕਿ ਉਹ ਕੌਣ ਸਾ ਦੇਵ ਹੈ ਕਿ ਜਿਹੜਾ ਨਾ ਸੌਂਦਾ ਨਾ ਜਾਗਦਾ ਤੇ ਉਹ ਤ੍ਰੈ ਕਾਲ ਆਬਾਦ ਸਤਾ ਹਰ ਵੇਲੇ ਹੈ। ਤੇ ਲੋਕ ਸ਼ਬਦਾਂ ਦੇ ਪੁਲ ਬੰਨ੍ਹਦੇ ਐ ਤੇ ਚੀਜ਼ ਅੱਗੇ ਸਾਹਮਣੇ ਕੋਈ ਨਹੀਂ। ਤੇ ਜਿਹਨੂੰ ਵੇਦਾਂਤ ਬੋਲਦਾ ਨਾਪ ਇਧਰੋਂ ਬੋਲਦਾ ਤੇ ਉਹ ਸਾਰੀ ਵਸਤੂ ਹਰ ਇੱਕ ਨੂੰ ਹਾਜ਼ਰ ਨਿਤ ਪ੍ਰਾਪਤ ਹੈ।
ਭਰਮਤ ਫਿਰੇ ਨਿਹਦਿਨ ਇਹ ਭਾਨੂ, ਰਹਿਤ ਨਾ ਨਿਸ਼ਚਲ ਛਿਨ ਇਕ ਥਾਨੂ।
ਤੇ ਕਈ ਕਹਿੰਦੇ ਆ ਵੀ ਸੂਰਜ ਦੀ ਉਪਾਸਨਾ ਕਰੋ, ਤੇ ਸੂਰਜ ਦੀ ਉਪਾਸਨਾ ਕਰੋ ਵੀ ਸੂਰਜ ਦੇਵਤਾ ਲੋਕ ਕਰਦੇ ਆ ਬਾਈ।
ਸੂਰਜ
ਤੇ ਇੱਕ ਆਂਹਦੇ ਆ ਯਾਰ ਬੜਾ ਗੱਲ ਸੂਰਜ ਦੀ, ਤੇ ਸੂਰਜ ਨੂੰ ਟੇਕਣਾ ਨਹੀਂ ਮਿਲਦਾ ਤੇ ਭਰਮਤ ਕਰਦਾ ਫਿਰਦਾ, ਤੇ ਜਿਹੜੇ ਇਹਦੇ ਉਪਾਸ ਹੋਣਗੇ ਉਹ ਵੀ ਭਟਕਦੇ ਫਿਰਨਗੇ।
ਭਰਮਤ ਫਿਰੇ।